ਮੈਨੂੰ ਉਹ ਕਹਿੰਦਾ ਤੈਨੂੰ ਆਹ ਘਰ ਨਹੀਂ ਦਿੰਦੇ, ਤੂੰ ਅੰਨਾ। ਠੀਕ ਆ ਜੀ, ਮੀਡੀਆ ਦੇ ਸਾਹਮਣੇ ਉਹਨੇ ਇਹ ਗੱਲ, ਮੈਂ ਉਹਨੂੰ ਕਿਹਾ ਤੂੰ ਬਦਤਮੀਜ਼ੀ ਨਾਲ ਗੱਲ ਨਾ ਕਰ ਵੀਰ, ਥੋੜਾ ਢੰਗ ਨਾਲ ਬੋਲ। ਤਾਂ ਉਹ ਮੇਰੇ ਗਲ ਪੈਂਦਾ ਇੰਨੇ ਲੋਕਾਂ ਦੇ ਸਾਹਮਣੇ। ਠੀਕ ਹੈ ਜੀ, ਇੱਕ ਪਾਸੇ ਤੁਸੀਂ ਦੋ ਨੰਬਰ ਦਾ ਕੰਮ ਕਰ ਰਹੇ ਹੋ, ਕਬਜ਼ਾ ਕਰ ਰਹੇ ਹੋ ਪੰਚਾਇਤੀ ਜਗ੍ਹਾ ਤੇ, ਤੇ ਦੂਸਰੇ ਪਾਸੇ ਤੁਸੀਂ ਮਾਰ ਧਾੜ ਕਰ ਰਹੇ ਹੋ, ਗੁੰਡਾਗਰਦੀ ਕਰ ਰਹੇ ਹੋ, ਸ਼ਰੇਆਮ ਗੁੰਡਾਗਰਦੀ ਆ। ਉਸ ਤੋਂ ਬਾਅਦ ਤੁਸੀਂ ਹੁਣ ਆਏ ਹੋ ਇਸ ਵੇਲੇ, ਅਸੀਂ ਇੱਕ ਵਾਰੀ ਤੁਹਾਡਾ ਮਾਣ ਤਾਣ ਰੱਖਦੇ ਹਾਂ, ਇੱਕ ਵਾਰੀ ਕੰਮ ਬੰਦ ਕਰਦੇ ਹਾਂ, ਪਰ ਇਹ ਕੰਮ ਰੁਕੂਗਾ ਨਹੀਂ। ਇਹ ਕੰਮ ਅਸੀਂ ਅੱਜ ਚਲਾ ਲਈਏ, ਸਵੇਰ ਚਲਾ ਲਈਏ, ਇਸ ਤਰੀਕੇ ਦੇ ਨਾਲ ਪੰਚਾਇਤ ਅਫਸਰ ਨੂੰ ਬੋਲਿਆ। ਤੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਪੰਚਾਇਤ ਅਫਸਰ ਨੂੰ ਉਹਦੀ ਸੁਣ ਕਿਵੇਂ ਰਹੀ, ਪਤਾ ਨਹੀਂ ਕੀ ਖਿਚੜੀ ਆ ਇਹਦਾ, ਉਹੀ ਜਾਣਦੇ ਹੈਗੇ ਆ ਜੀ। ਕਿ ਤੁਸੀਂ ਆਹ ਬਸਤੀ ਢਾਹ ਦਿਓ ਸਾਰੀ, ਕਿਉਂਕਿ ਇਹ ਨਜਾਇਜ਼ ਆ। ਅਸੀਂ ਉਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਜੇ ਤੁਸੀਂ ਬਸਤੀ ਢਾਉਣ ਦੀ ਗੱਲ ਕਰਦੇ ਹੋ, ਇੰਨੇ ਲੋਕਾਂ ਦੇ ਘਰ ਢਾਉਣ ਦੀ ਗੱਲ ਕਰਦੇ ਹੋ, ਫਿਰ ਇੰਨੇ ਲੋਕਾਂ ਨੂੰ ਬੇਘਰ ਕਰਕੇ ਉਹਨਾਂ ਨੂੰ ਬਦਲ ਤਾਂ ਦੇਣਾ ਪਊਗਾ ਨਾ, ਉਹਨਾਂ ਨੂੰ ਜਗ੍ਹਾ ਤਾਂ ਦੇਣੀ ਪਊਗੀ। ਪਰ ਜਿਹੜੇ ਲੋਕ ਇਹ ਕਹਿੰਦੇ ਵੀ ਘਰ ਢਾਹ ਦਿਓ, ਜਾਂ ਵੀਰਾ ਸਰਪੰਚ ਇਹ ਗੱਲ, ਸਾਬਕਾ ਸਰਪੰਚ ਇਹ ਗੱਲ ਕਹਿੰਦਾ ਘਰ ਢਾਹ ਦਿਓ, ਫਿਰ ਉਹ ਸਾਰੇ ਦੇ ਸਾਰੇ ਇਹਨਾਂ ਲੋਕਾਂ ਨੂੰ ਜਗ੍ਹਾ ਮੁਹੱਈਆ ਕਰਵਾ ਦੇਣ। ਠੀਕ ਹੈ ਜੀ, ਜਗ੍ਹਾ ਮੁਹੱਈਆ ਕਰਵਾ ਦੇਣ ਤੇ ਇੱਥੇ ਸਾਡੇ ਸਮਾਜ ਦੇ ਵਿੱਚ ਸਵਾਲ ਕੀ ਹੁੰਦਾ? ਕੁੱਲੀ ਗੁੱਲੀ ਜੁੱਲੀ ਦਾ।
ਜੀ ਜੀ
ਤੇ ਇਹਨਾਂ ਤਿੰਨੇ ਗੱਲਾਂ ਚੋਂ ਮੁੱਖ ਤੌਰ ਤੇ ਕੁੱਲੀ ਆਉਂਦੀ ਆ।
ਜੀ।
ਠੀਕ ਹੈ, ਜਿੱਥੇ ਬੰਦੇ ਨੇ ਰਹਿਣਾ ਹੁੰਦਾ, ਰਹਿਣ ਬਸੇਰਾ ਕਰਨਾ ਹੁੰਦਾ, ਪਰ ਕੁੱਲੀ ਤਾਂ ਉਹਨਾਂ ਕੋਲੇ ਪਹਿਲਾਂ ਹੀ ਹੈਗੀ ਆ।
ਜੀ। ਜੀ।
ਇੰਨਾ ਸੋਹਣਾ ਘਰ, ਇੰਨੀ ਸੋਹਣੀ ਕੁੱਲੀ, ਤੇ ਉਹਦੇ ਬਾਵਜੂਦ ਤੁਸੀਂ ਲਾਲਾਂ ਸਿੱਟ ਰਹੇ ਹੋ, ਹਰਲ ਹਰਲ ਕਰਦੇ ਫਿਰਦੇ ਹੋ ਕਿ ਅਸੀਂ ਤਾਂ ਜੀ ਇੱਥੇ ਪਾਵਾਂਗੇ। ਇਹ ਬਹੁਤ ਹੀ ਘਟੀਆ ਸ਼ਰਮਨਾਕ ਗੱਲ ਕਹੂੰਗਾ, ਇਹਦੀ ਜਿੰਨੀ ਨਿੰਦਾ ਕਰ ਸਕਦੇ ਹੋ ਉਨੀ ਕਰਾਂਗੇ। ਠੀਕ ਹੈ ਜੀ, ਤੇ ਇਹ ਲਗਾ
ਪਰ ਜੇਕਰ ਪੰਚਾਇਤ ਨੂੰ ਫਿਰ ਬਦਲ ਦੇਣਾ ਪੈਣਾ ਹੈ, ਅਧਿਕਾਰੀਆਂ ਨੂੰ ਬਦਲ ਦੇਣਾ ਪੈਣਾ ਹੈ, ਜੇਕਰ ਇਹ ਘਰ ਢਹਿੰਦੇ ਆ ਜਾਂ ਚੱਕੇ ਜਾਂਦੇ ਆ।
ਦੇਖੋ ਜੀ, ਮੈਂ ਪਰਸਨਲੀ ਤੌਰ ਤੇ ਅਸੀਂ ਲੋਕਾਂ ਦੇ ਘਰ ਢਵਾਉਣ ਦੇ ਪੱਖ 'ਚ ਨਹੀਂ ਹੈਗੇ।
ਜੀ।
ਠੀਕ ਹੈ ਜੀ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੇ ਕੋਈ ਵੀ ਲੋਕਾਂ ਦੇ, ਆਮ ਲੋਕਾਂ ਦੇ ਘਰ ਢਵਾਉਣ ਦੀ ਗੱਲ ਕਰੂਗਾ, ਈਵਨ ਕਿ ਇੱਥੋਂ ਤੱਕ ਜੇ ਉਹਦੇ ਵਿੱਚ ਵੀਰੇ ਦਾ ਵੀ ਘਰ ਆਉਂਦਾ ਤਾਂ ਮੈਂ ਉਹਦੇ ਪੱਖ 'ਚ ਖੜੂੰਗਾ, ਪਰ ਇਸ ਤਰੀਕੇ ਦੇ ਨਾਲ।
ਇਸ ਵਕਤ ਖੜੇ ਹਾਂ ਢਿੱਲਵਾਂ ਦੇ ਵਿੱਚ ਇੱਕ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਨ ਲੱਗੇ ਆ। ਆ ਜਿਹੜੀ ਪਿੱਛੇ ਜਗ੍ਹਾ ਦੇਖ ਰਹੇ ਹੋ ਤੁਸੀਂ, ਇੱਕ ਸਾਬਕਾ ਸਰਪੰਚ ਦੇ ਵੱਲੋਂ ਜਿਹੜੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਇਸ ਜਗ੍ਹਾ ਦੇ ਉੱਪਰ, ਕਿਹਾ ਜਾ ਰਿਹਾ ਵੀ ਦੁਕਾਨ ਆ ਜਿਹੜੀ ਬਣਾਈ ਜਾ ਰਹੀ ਆ। ਗੱਲਬਾਤ ਕਰਦੇ ਆ ਆਪਾਂ, ਆਪਣੇ ਨਾਲ ਇਸ ਵਕਤ ਜੁੜ ਚੁੱਕਿਆ ਸੁਰਿੰਦਰ ਸਿੰਘ ਢਿੱਲਵਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਲੱਗੇ ਆ। ਆਪਾਂ ਪੁੱਛਦੇ ਆ ਮਾਮਲਾ ਜਿਹੜਾ ਪੂਰਾ ਪੂਰਾ ਹੈ ਕੀ, ਇਸ ਮਾਮਲੇ ਦੇ ਬਾਰੇ ਜਿਹੜੀ ਜਾਣਕਾਰੀ ਜਿਹੜੀ ਸਾਂਝੀ ਕਰਨ ਲੱਗੇ ਆ। ਸੁਰਿੰਦਰ ਜੀ, ਤੁਸੀਂ ਖੜੇ ਹੋ, ਦੁਕਾਨ ਦੀ ਗੱਲ ਚੱਲੀ ਜਾਂਦੀ ਸੀ, ਜਿਹੜੀ ਨਜਾਇਜ਼ ਤੌਰ ਤੇ ਦੁਕਾਨ ਬਣਾਈ ਜਾ ਰਹੀ ਆ, ਪੂਰਾ ਮਾਮਲਾ ਹੈ ਕੀ?
ਰਾਜਵਿੰਦਰ ਜੀ, ਮਾਮਲਾ ਇਹ ਹੈ ਕਿ ਆ ਜਿਹੜੀ ਤੁਸੀਂ ਜਗ੍ਹਾ ਤੁਸੀਂ ਪਹਿਲਾਂ ਹੀ ਗੱਲ ਕੀਤੀ ਆ, ਇਹ ਜਗ੍ਹਾ ਪੰਚਾਇਤੀ ਜਗ੍ਹਾ ਹੈਗੀ ਹੈ ਜੀ ਤੇ ਜਿਹੜਾ ਸਾਬਕਾ ਸਰਪੰਚ ਆ ਜਸਵੀਰ ਸਿੰਘ ਬੀਰਾ ਉਹ ਇਸ ਜਗ੍ਹਾ ਤੇ ਕਬਜ਼ਾ ਉਹਦਾ ਕੀਤਾ ਹੋਇਆ ਤੇ ਇੱਥੇ ਜਿਹੜੀ ਉਹ ਦੁਕਾਨ ਪਾ ਰਿਹਾ ਹੈਗਾ।
ਜੀ। ਜੀ, ਜੀ, ਜੀ।
ਦੱਸ ਦੇਣਾ ਚਾਹੁੰਦਾ ਕਿ ਜਦੋਂ ਉਹ ਸਰਪੰਚੀ ਤੇ ਬਿਰਾਜਮਾਨ ਸੀਗੇ ਤਾਂ ਉਸ ਟਾਈਮ ਤੇ ਉਹਨਾਂ ਨੇ ਕਿਸੇ ਤੋਂ ਇਹ ਜਗ੍ਹਾ ਖਰੀਦੀ ਠੀਕ ਹੈ ਜੀ।
ਹੂੰ ਜੀ।
ਸਭ ਤੋਂ ਪਹਿਲਾਂ ਤਾਂ ਗੱਲ ਇਹ ਕਰਨੀ ਚਾਹਾਂਗੇ ਕਿ ਪੰਚਾਇਤੀ ਜਗ੍ਹਾ ਖਰੀਦਣੀ ਤੇ ਵੇਚਣੀ ਦੋਨੇ ਗੈਰ ਕਾਨੂੰਨੀ ਆ, ਹਨਾ?
ਜੀ ਜੀ।
ਤੁਸੀਂ ਸਰਪੰਚੀ ਦੀ ਕੁਰਸੀ ਤੇ ਬਿਰਾਜਮਾਨ ਹੋ ਤੇ ਤੁਹਾਨੂੰ ਸਰਪੰਚ ਮੋਢੀ ਹੋਣ ਦੇ ਨਾਂ ਤੇ ਪਿੰਡ ਦੇ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਕਿਹੜੀ ਜਗ੍ਹਾ ਪੰਚਾਇਤੀ ਆ ਤੇ ਕਿਹੜੀ ਜਗ੍ਹਾ ਨਹੀਂ ਪੰਚਾਇਤੀ ਹੈਗੀ।
ਜਗ੍ਹਾ ਖਰੀਦੀ, ਜੀ।
ਜਗ੍ਹਾ ਖਰੀਦੀ ਜੀ, ਪੰਚਾਇਤੀ ਜਗ੍ਹਾ ਖਰੀਦ ਲਈ ਸਰਪੰਚ ਨੇ ਖੁਦ ਮੌਜੂਦਾ ਸਰਪੰਚ ਨੇ ਪੰਚਾਇਤੀ ਜਗ੍ਹਾ ਖਰੀਦੀ ਜਦੋਂ ਪੰਚਾਇਤ ਵਿੱਚ ਸੀਗੇ ਫਿਰ ਉਸ ਤੋਂ ਬਾਅਦ ਉਹ ਨੀਆਂ ਕੱਢਦੇ ਆ ਠੀਕ ਆ, ਤੇ ਅੱਜ ਉਹ ਇੱਥੇ ਜਿਹੜਾ ਉਹ ਦੁਕਾਨ ਆ ਜਿਹੜੀ ਉਹ ਬਣਾਉਣ ਜਾ ਰਹੇ ਹੈਗੇ ਆ।
ਜੀ, ਜੀ। ਜੀ, ਜੀ।
ਤੋਂ ਕੱਲ ਪਰਸੋਂ ਦੀ ਪੰਚਾਇਤ ਆ ਜਿਹੜੀ ਹੁਣ ਇਸ ਵਕਤ ਮੌਜੂਦਾ ਪੰਚਾਇਤ ਆ, ਉਹਨਾਂ ਨੂੰ ਰੋਕਣ ਤੇ ਲੱਗੀ ਹੋਈ ਆ।
ਜੀ।
ਬੀਡੀਪੀਓ ਦਫ਼ਤਰ ਜਾ ਕੇ ਜਾ ਕੇ ਆਏ ਕੱਲ, ਤੇ ਉੱਥੋਂ ਫੋਨ ਫਾਨ ਇਹਨਾਂ ਨੂੰ ਆਏ ਤੇ ਉਹ ਫਿਰ ਵੀ ਉਹ ਕੰਮ ਆ ਜਿਹੜਾ ਲਗਾਤਾਰ ਚੱਲ ਰਿਹਾ। ਸੋ ਅੱਜ ਇੱਥੇ ਮੋੜ ਟੈਲੀਵਿਜ਼ਨ ਵਾਲੇ ਵੀਰ ਬਲਰਾਜ ਮੋੜ ਹੋਰੀ ਇੱਥੇ ਆਏ ਸੀ ਕਵਰੇਜ ਕਰਨ, ਤਾਂ ਉਸ ਟਾਈਮ ਤੇ ਮੈਂ ਗੱਲਬਾਤ ਕਰ ਰਿਹਾ ਸੀ ਮੀਡੀਆ ਨਾਲ, ਤਾਂ ਜਸਵੀਰ ਸਿੰਘ ਵੀਰੇ ਦਾ ਜਿਹੜਾ ਮੁੰਡਾ ਏ ਹੈਪੀ ਹੈਪੀ ਠੀਕ ਹੈ ਜੀ, ਮੈਂ ਗੱਲਬਾਤ ਕਰ ਰਿਹਾ ਤੇ ਮੈਨੂੰ ਉਹ ਕਹਿੰਦਾ ਤੈਨੂੰ ਆਹ ਘਰ ਨਹੀਂ ਦਿੰਦੇ, ਤੂੰ ਅੰਨਾ।
ਜੀ,
ਠੀਕ ਹੈ ਜੀ, ਮੀਡੀਆ ਦੇ ਸਾਹਮਣੇ ਉਹਨੇ ਇਹ ਗੱਲ, ਮੈਂ ਉਹਨੂੰ ਕਿਹਾ ਤੂੰ ਬਦਤਮੀਜ਼ੀ ਨਾਲ ਗੱਲ ਨਾ ਕਰ ਵੀਰ, ਥੋੜਾ ਢੰਗ ਨਾਲ ਬੋਲ। ਤਾਂ ਉਹ ਮੇਰੇ ਗਲ ਪੈਂਦਾ ਇੰਨੇ ਲੋਕਾਂ ਦੇ ਸਾਹਮਣੇ। ਠੀਕ ਹੈ ਜੀ, ਇੱਕ ਪਾਸੇ ਤੁਸੀਂ ਦੋ ਨੰਬਰ ਦਾ ਕੰਮ ਕਰ ਰਹੇ ਹੋ, ਕਬਜ਼ਾ ਕਰ ਰਹੇ ਹੋ ਪੰਚਾਇਤੀ ਜਗ੍ਹਾ ਤੇ, ਤੇ ਦੂਸਰੇ ਪਾਸੇ ਤੁਸੀਂ ਮਾਰ ਧਾੜ ਕਰ ਰਹੇ ਹੋ, ਗੁੰਡਾਗਰਦੀ ਕਰ ਰਹੇ ਹੋ, ਸ਼ਰੇਆਮ ਗੁੰਡਾਗਰਦੀ ਆ। ਉਸ ਤੋਂ ਬਾਅਦ ਜਿਹੜਾ ਇੱਥੇ ਪੰਚਾਇਤ ਆਫੀਸਰ ਆਉਂਦੇ ਆ ਠੀਕ ਹੈ ਜੀ, ਪੰਚਾਇਤ ਆਫੀਸਰ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ।
ਜੀ,
ਮੈਂ ਉਸ ਟਾਈਮ ਤੇ ਇੱਥੇ ਹੀ ਸੀ।
ਜੀ।
ਪੰਚਾਇਤ ਆਫੀਸਰ ਨੂੰ ਜਸਵੀਰ ਸਿੰਘ ਬੀਰਾ ਜਿਹੜਾ ਸਾਬਕਾ ਸਰਪੰਚ ਆ, ਉਹਦੀ ਗੁੰਡਾਗਰਦੀ ਤੁਸੀਂ ਦੇਖੋ, ਕਹਿੰਦਾ ਤੁਸੀਂ ਹੁਣ ਆਏ ਹੋ ਇਸ ਵੇਲੇ, ਅਸੀਂ ਇੱਕ ਵਾਰੀ ਤੁਹਾਡਾ ਮਾਣ ਤਾਣ ਰੱਖਦੇ ਆਂ, ਇੱਕ ਵਾਰੀ ਕੰਮ ਬੰਦ ਕਰਦੇ ਆਂ, ਪਰ ਇਹ ਕੰਮ ਰੁਕੂਗਾ ਨਹੀਂ, ਇਹ ਕੰਮ ਅਸੀਂ ਅੱਜ ਚਲਾ ਲਈਏ, ਸਵੇਰ ਚਲਾ ਲਈਏ।
ਜੀ, ਜੀ,
ਇਸ ਤਰੀਕੇ ਦੇ ਨਾਲ ਪੰਚਾਇਤ ਅਫਸਰ ਨੂੰ ਬੋਲਿਆ ਤੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਪੰਚਾਇਤ ਅਫਸਰ ਨੇ ਉਹਦੀ ਸੁਣ ਕਿਵੇਂ ਲਈ, ਪਤਾ ਨਹੀਂ ਕੀ ਖਿਚੜੀ ਆ ਇਹਦਾ, ਉਹੀ ਜਾਣਦੇ ਹੈਗੇ ਆ ਜੀ। ਉਸ ਤੋਂ ਬਾਅਦ ਫੇਰ ਉਹ ਗੱਲਾਂ ਬਾਤਾਂ ਕਰਕੇ ਗਿਆ, ਕਹਿੰਦਾ ਇਹ ਤਾਂ ਅਸੀਂ ਅੱਜ ਨਹੀਂ ਪਾਵਾਂਗੇ, ਕੱਲ ਨੂੰ ਪਾਲਾਂਗੇ, ਜੇਲ੍ਹ ਜਾਣਾ ਪਵੇ, ਪਤਾ ਨਹੀਂ ਕੀ ਕੀ ਕੁਛ। ਹੁਣ ਜਿਹੜੇ ਉਹਨਾਂ ਦੇ ਕਹਿੰਦੇ ਹੁੰਦੇ ਨੇੜਲੇ ਬਾਹਲੇ ਨਜ਼ਦੀਕੀ ਆ ਵੀਰੇ ਸਰਪੰਚ ਦੇ, ਹਨਾ, ਉਹਨਾਂ ਦਾ ਇੱਥੇ ਇਹ ਗੱਲ ਕਹਿਣੀ ਹੈਗੀ ਕਿ ਇਹ ਜਿਹੜੀ ਜਗ੍ਹਾ ਉਹਨੇ ਖਰੀਦੀ ਹੋਈ ਆ, ਮੁੱਲ ਲਈ ਹੋਈ ਆ, ਠੀਕ ਆ, ਤੇ ਵੀਰਾ ਸਰਪੰਚ ਵੀ ਖੁਦ ਇਹ ਕਹਿ ਰਿਹਾ, ਉਹਨੇ ਪੰਚਾਇਤ ਪੰਚਾਇਤ ਆਫੀਸਰ ਨੂੰ ਵੀ ਇਹ ਕਿਹਾ ਕਿ ਆਹ ਬਸਤੀ ਆ ਜਿਹੜੀ ਫਿਰ ਇਹ ਸਾਰੀ ਨਜਾਇਜ਼ ਆ, ਤੁਸੀਂ ਇਹ ਘਰ ਢਵਾਓ।
ਜੀ ਜੀ
ਦੇਖੋ ਕਿੱਡੇ ਸ਼ਰਮਨਾਕ ਗੱਲ ਹੈ ਇੱਕ ਸਾਬਕਾ ਸਰਪੰਚ ਬਾਰੇ ਜਿਹੜਾ ਇਹ ਮੰਗ ਕਰ ਰਿਹਾ ਕਿ ਇੱਕ ਦੁਕਾਨ ਪਾਉਣ ਦੀ ਖਾਤਰ ਕਿ ਤੁਸੀਂ ਇਹ ਸਾਰੇ ਲੋਕਾਂ ਦੇ ਘਰ ਢਾਹ ਦਿਓ।
ਜੀ ਜੀ
ਅਸੀਂ ਜਿਹੜੇ ਲੋਕ ਇਹ ਸਵਾਲ ਕਹਿ ਰਹੇ ਹੈਗੇ ਵੀਰੇ ਸਰਪੰਚ ਦੇ, ਸਾਬਕਾ ਸਰਪੰਚ ਦੇ ਮਗਰ ਲੱਗ ਕੇ ਇਹ ਗੱਲਾਂ ਕਹਿ ਰਹੇ ਆ ਕਿ ਤੁਸੀਂ ਆਹ ਬਸਤੀ ਢਾਹ ਦਿਓ ਸਾਰੀ ਕਿਉਂਕਿ ਇਹ ਨਜਾਇਜ਼ ਆ।
ਜੀ ਜੀ ਜੀ
ਅਸੀਂ ਉਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਜੇ ਤੁਸੀਂ ਬਸਤੀ ਢਾਉਣ ਦੀ ਗੱਲ ਕਰਦੇ ਹੋ, ਇੰਨੇ ਲੋਕਾਂ ਦੇ ਘਰ ਢਾਉਣ ਦੀ ਗੱਲ ਕਰਦੇ ਹੋ, ਫਿਰ ਇੰਨੇ ਲੋਕਾਂ ਨੂੰ ਬੇਘਰ ਕਰਕੇ ਉਹਨਾਂ ਨੂੰ ਬਦਲ ਤਾਂ ਦੇਣਾ ਪਊਗਾ ਨਾ, ਉਹਨਾਂ ਨੂੰ ਜਗ੍ਹਾ ਤਾਂ ਦੇਣੀ ਪਊਗੀ।
ਜੀ ਜੀ ਜੀ
ਪਰ ਜਿਹੜੇ ਲੋਕ ਇਹ ਕਹਿੰਦੇ ਵੀ ਘਰ ਢਾਹ ਦਿਓ, ਜਾਂ ਵੀਰਾ ਸਰਪੰਚ ਇਹ ਗੱਲ, ਸਾਬਕਾ ਸਰਪੰਚ ਇਹ ਗੱਲ ਕਹਿੰਦਾ ਘਰ ਢਾਹ ਦਿਓ, ਫਿਰ ਉਹ ਸਾਰੇ ਦੇ ਸਾਰੇ ਇਹਨਾਂ ਲੋਕਾਂ ਨੂੰ ਜਗ੍ਹਾ ਮੁਹੱਈਆ ਕਰਵਾ ਦੇਣ। ਠੀਕ ਹੈ ਜੀ, ਜਗ੍ਹਾ ਮੁਹੱਈਆ ਕਰਵਾ ਦੇਣ ਤੇ ਇੱਥੇ ਬੁਲਡੋਜ਼ਰ ਚਲਵਾ ਦੇਣ, ਕਿਸੇ ਨੂੰ ਕੋਈ ਦਿੱਕਤ ਨਹੀਂ।
ਜੀ ਹੋ ਸਕਦਾ ਸਰਪੰਚ ਰਹਿਣ ਵਾਸਤੇ ਘਰ ਬਣਵਾ ਰਿਹਾ ਹੋਵੇ ਇਹ।
ਨਹੀਂ, ਉਹ ਦੁਕਾਨ ਪਾ ਰਹੇ ਕਿਉਂਕਿ ਕਿਉਂਕਿ ਸਰਪੰਚ ਦੇ ਕੋਲ ਇੰਨਾ ਖੂਬਸੂਰਤ ਘਰ ਆ, ਸੋਹਣਾ ਘਰ ਆ।
ਅੱਛਾ, ਦੁਕਾਨ ਪਾ ਰਿਹਾ। ਜੀ
ਦੇਖੋ ਜੀ, ਇੱਥੇ ਸਾਡੇ ਸਮਾਜ ਦੇ ਵਿੱਚ ਸਵਾਲ ਕੀ ਹੁੰਦਾ? ਕੁੱਲੀ ਗੁੱਲੀ ਜੁੱਲੀ ਦਾ, ਤੇ ਇਹਨਾਂ ਤਿੰਨੇ ਗੱਲਾਂ ਚੋਂ ਮੁੱਖ ਤੌਰ ਤੇ ਕੁੱਲੀ ਆਉਂਦੀ ਆ।
ਜੀ ਜੀ ਜੀ
ਠੀਕ ਆ, ਜਿੱਥੇ ਬੰਦੇ ਨੇ ਰਹਿਣਾ ਹੁੰਦਾ, ਰਹਿਣ ਬਸੇਰਾ ਕਰਨਾ ਹੁੰਦਾ, ਪਰ ਕੁੱਲੀ ਤਾਂ ਉਹਨਾਂ ਕੋਲੇ ਪਹਿਲਾਂ ਹੀ ਹੈਗੀ ਆ।
ਜੀ ਜੀ
ਇੰਨਾ ਸੋਹਣਾ ਘਰ ਆ, ਇੰਨੀ ਸੋਹਣੀ ਕੁੱਲੀ, ਤੇ ਉਹਦੇ ਬਾਵਜੂਦ ਤੁਸੀਂ ਲਾਲਾਂ ਸੱਟ ਰਹੇ ਹੋ, ਹਰਲ ਹਰਲ ਕਰਦੇ ਫਿਰਦੇ ਹੋ ਕਿ ਅਸੀਂ ਤਾਂ ਜੀ ਇੱਥੇ ਪਾਵਾਂਗੇ। ਇਹ ਬਹੁਤ ਹੀ ਘਟੀਆ ਸ਼ਰਮਨਾਕ ਗੱਲ ਕਹੂੰਗਾ, ਇਹਦੀ ਜਿੰਨੀ ਨਿੰਦਾ ਕਰ ਸਕਦੇ ਹੋ ਉਨੀ ਕਰਾਂਗੇ।
ਜੀ ਜੀ
ਠੀਕ ਹੈ ਜੀ। ਤੇ ਇਹ ਲਗਾਤਾਰ ਹੁਣ ਕੇਰਾਂ ਇੱਕ ਵਾਰੀ ਇਹ ਬੰਦ ਹੋ ਗਿਆ ਹੈਗਾ ਕੰਮ, ਪਰ ਉਹਦਾ ਕਹਿਣਾ ਹੈਗਾ ਕਿ ਅਸੀਂ ਇਹ ਦੁਬਾਰੇ ਜਿਹੜੀ ਉਹ ਚਲਵਾਵਾਂਗੇ।
ਜੀ। ਪੰਚਾਇਤ ਨੇ ਕੋਈ ਇਸ ਮਾਮਲੇ ਨੂੰ ਲੈ ਕੇ ਕੀ ਕਦਮ ਚੁੱਕਿਆ?
ਪੰਚਾਇਤ ਨੇ ਗਏ ਆ, ਇਹਦਾ ਹੁਣ ਮੇਰੇ ਧਿਆਨ 'ਚ ਨਹੀਂ ਹੈਗਾ ਕੀ ਕੀਤਾ ਉਹਨਾਂ ਨੇ ਕੀ ਨਹੀਂ, ਕਿਉਂਕਿ ਗਏ ਸੀਗੇ ਇੱਕ ਵਾਰੀ ਕੋਟਕਪੂਰੇ ਬੀਡੀਪੀਓ ਦਫ਼ਤਰ ਤੇ, ਮੇਰੀ ਉਸ ਤੋਂ ਬਾਅਦ ਕਿਸੇ ਨਾਲ ਗੱਲ ਨਹੀਂ ਹੋਈ ਕੀ ਹੋਇਆ।
ਜੀ ਜੀ ਜੀ
ਥੋੜਾ ਟਾਈਮ ਹੀ ਹੋਏ ਗਏ ਸੀਗੇ, ਤੇ ਜਦੋਂ ਜਦੋਂ ਹੀ ਗੱਲਬਾਤ ਪਤਾ ਲੱਗਦੀ ਹੈ ਤੇ ਪਤਾ ਲੱਗ ਜੂਗਾ ਕੀ ਹੋਇਆ ਜੀ।
ਜੀ ਜੀ।
ਫਿਲਹਾਲ ਲਈ
ਇੱਕ ਗੋਰਾ ਜੀ, ਇੱਕ ਗੱਲ ਸਾਹਮਣੇ ਆ ਰਹੀ ਆ ਵੀ ਲੋਕਾਂ ਦੇ ਘਰ ਢਾਉਣ ਦੀ ਗੱਲ ਤੁਸੀਂ ਕਹਿ ਰਹੇ ਹੋ ਹਨਾ, ਵੀ ਉਹਦੇ ਵੱਲੋਂ ਕਹੀ ਜਾ ਰਹੀ ਸਰਪੰਚ ਵੱਲੋਂ, ਉਹਨਾਂ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਪੱਖ ਆ ਵੀ ਕਿਉਂ ਮਕਾਨ ਬਣਾਇਆ ਜਾ ਰਿਹਾ ਏ।
ਹੂੰ ਹੂੰ
ਪਰ ਜੇਕਰ ਪੰਚਾਇਤ ਨੂੰ ਫਿਰ ਬਦਲ ਦੇਣਾ ਪੈਣਾ ਹੈ, ਅਧਿਕਾਰੀਆਂ ਨੂੰ ਬਦਲ ਦੇਣਾ ਪੈਣਾ ਹੈ ਜੇਕਰ ਇਹ ਘਰ ਢਹਿੰਦੇ ਆ ਜਾਂ ਚੱਕੇ ਜਾਂਦੇ ਆ।
ਦੇਖੋ ਜੀ, ਮੈਂ ਪਰਸਨਲੀ ਤੌਰ ਤੇ ਅਸੀਂ ਲੋਕਾਂ ਦੇ ਘਰ ਢਵਾਉਣ ਦੇ ਪੱਖ 'ਚ ਨਹੀਂ ਹੈਗੇ।
ਜੀ।
ਠੀਕ ਹੈ ਜੀ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੇ ਕੋਈ ਵੀ ਲੋਕਾਂ ਦੇ, ਆਮ ਲੋਕਾਂ ਦੇ ਘਰ ਢਵਾਉਣ ਦੀ ਗੱਲ ਕਰੂਗਾ, ਈਵਨ ਕਿ ਇੱਥੋਂ ਤੱਕ ਜੇ ਉਹਦੇ ਵਿੱਚ ਵੀਰੇ ਦਾ ਵੀ ਘਰ ਆਉਂਦਾ ਤਾਂ ਮੈਂ ਉਹਦੇ ਪੱਖ 'ਚ ਖੜੂੰਗਾ।
ਹੂੰ ਹੂੰ ਜੀ
ਪਰ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਆਹ ਜਗ੍ਹਾ ਘੇਰ ਲੈਣੀ ਇਹ ਜਾਇਜ਼ ਨਹੀਂਗਾ, ਕਿਉਂਕਿ ਪੰਚਾਇਤ ਕੋਲੇ ਤਾਂ ਪਹਿਲਾਂ ਹੀ ਕੋਈ ਪੰਚਾਇਤੀ ਆਮਦਨ ਨਹੀਂ ਹੈਗੀ, ਕੋਈ ਗ੍ਰਾਂਟ ਨਾ ਆਵੇ, ਪੰਚਾਇਤ ਪਿੰਡ ਦਾ ਵਿਕਾਸ ਕਿਵੇਂ ਕਰੂਗੀ?
ਹੂੰ ਹੂੰ ਜੀ ਜੀ
ਮੰਨ ਲਓ ਇੱਥੇ ਕੱਲ ਨੂੰ ਕੱਲ ਨੂੰ ਇੱਥੇ ਪੰਚਾਇਤ ਨੇ ਕੋਈ ਪ੍ਰੋਜੈਕਟ ਲਾਉਣਾ ਹਨਾ ਜੀ, ਕਿੱਥੇ ਲਾਉਣਗੇ?
ਜੀ ਜੀ
ਹਰੇਕ ਕੋਈ ਹੁਣ ਵੀਰੇ ਸਰਪੰਚ ਦੇ ਮਗਰ ਲੱਗ ਕੇ ਹਰੇਕ ਬੰਦਾ ਉੱਠਦਾ ਇੱਥੇ ਕਹਿ ਰਿਹਾ ਇੱਥੇ ਸਾਡੀ ਥਾਂ, ਇੱਥੇ ਸਾਡੀ ਥਾਂ।
ਜੀ ਜੀ
ਐ ਤਾਂ ਫਿਰ ਸਾਰੇ ਕੋਠੀਆਂ ਵਾਲੇ ਆ ਕੇ ਕਹਿ ਦੇਣਗੇ ਵੀ ਆਹ ਜਾਂ ਥਾਂ ਸਾਡੀ, ਫਿਰ ਪੰਚਾਇਤ ਦੀ ਪੰਚਾਇਤੀ ਜਗ੍ਹਾ ਕਿੱਥੇ ਰਹੂਗੀ?
ਜੀ ਜੀ
ਕੱਲ ਨੂੰ ਕੋਈ ਪ੍ਰੋਜੈਕਟ ਲਾਉਣਾ ਹੋਇਆ ਪੰਚਾਇਤ ਦੀ ਇਨਕਮ ਦੇ ਲਈ ਕੋਈ ਸੋਰਸ ਬਣਾਉਣਾ ਹੋਇਆ, ਫਿਰ ਪੰਚਾਇਤ ਕਿੱਥੇ ਲਾਊਗੀ ਪ੍ਰੋਜੈਕਟ?
ਜੀ। ਜੀ। ਜੀ।
ਠੀਕ ਹੈ ਜੀ। ਇਸ ਕਰਕੇ ਐਦਾਂ ਹਾਂ ਇਹ ਗੱਲ ਮੰਨ ਲਈ ਜਾ- ਜਾ ਸਕਦੀ ਆ ਵੀ ਜੇ ਬੰਦੇ ਕੋਲੇ ਘਰ ਨਹੀਂ ਹੈਗਾ, ਠੀਕ ਆ, ਉਹ ਰੁਲ ਰਿਹਾ, ਠੀਕ ਹੈ ਜੀ, ਉਹ ਰੁਲ ਰਿਹਾ, ਉਹਦੇ ਕੋਲੇ ਘਰ ਨਹੀਂ ਹੈਗਾ, ਤਾਂ ਪੰਚਾਇਤ ਉਹਨੂੰ ਕਿਸੇ ਜਗ੍ਹਾ ਤੇ ਇੱਥੇ ਜਾਂ ਹੋਰ ਕਿਤੇ ਜਗ੍ਹਾ ਮੁਹੱਈਆ ਕਰਵਾ।
ਜੀ। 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 ਜੀ।